ਹਰਗੁਣ ਹੋ ਗਿਆ ਤਿਆਰ, ਸੁੱਤਾ ਉੱਠਿਆ ਅਜੇ ਕਿੱਥੇ ਤਿਆਰ ਹੋਇਆ ਏ। ਸੰਦੀਪ ਹੋ ਗਈ ਹੈ ਰੈਡੀ ਤੇ ਦੀਦੀ ਵੱਲ ਆ ਗਏ ਆ। ਪਹਿਲਾਂ ਮੈਨੂੰ ਦੀਦੀ ਹੁਣਾਂ ਵੱਲ ਸੀਗੇ ਤੇ ਉਸਤਾਦ ਜੀ ਹੁਣੀਆਂ ਨੂੰ ਛੱਡਣ ਆਏ ਸਪੈਸ਼ਲੀ।
ਤੇ ਵਾਪਸ ਆ ਜਾਂਦੇ, ਇਹਨਾਂ ਨੂੰ ਮੈਂ ਛੱਡ ਕੇ ਆਉਣਾ, ਤੋਰ ਕੇ ਜਾਣਾ ਇਹਨਾਂ ਨੂੰ।
ਆਹੋ, ਧੱਕਾ ਲਾ ਕੇ।
ਚਲੋ ਚੱਲੀਏ ਫਿਰ, ਕੀ ਟਾਈਮ ਹੋ ਗਿਆ?
ਛੇ ਸਵਾ ਛੇ ਹੋ ਗਏ।
ਹਮ, ਛੇ ਵੱਜ ਗਏ, ਚਲੋ ਚੱਲੀਏ।
ਚੱਲਿਆ।
ਬੈਗ ਸ਼ੈਗ ਆਪਣੇ ਰੈਡੀ ਆ।
ਚੱਲਿਆ ਨੂੰ। ਐਡੇ ਨੀ ਕਿ ਵਿਹਲੇ ਹੈਗੇ।
ਕੀ ਹੈ?
ਸਾਡੇ ਵਾਸਤੇ ਖੁੰਬਾ ਮਟਰ ਬਣਨ ਲੱਗੇ ਆ ਨਾ, ਵੈਸ਼ਨੋ ਕਹਿੰਦੀ ਤੁਹਾਡੀ ਬਣਾ ਦੇਣੀ ਆ। ਰੋਟੀ ਖਾ ਕੇ ਜਾਈ।
ਅੱਛਾ ਅੱਛਾ ਅੱਛਾ। ਚਲੋ ਇਦਾਂ ਕੋਈ ਨਹੀਂ, ਰੁਕ ਜਾਂਦੇ ਫਿਰ ਅੱਧਾ ਘੰਟਾ ਲੇਟ ਕੀ ਹੋ ਜਾ, ਕੋਈ ਗੱਲ ਨਹੀਂ। ਕਿੱਦਾਂ ਸੀ ਇਹਨੂੰ ਕੀ
ਹਰਗੁਣ, ਹਰਗੁਣ ਕਹਿ ਰੋਟੀ ਖਾ ਕੇ ਜਾਣੀ ਆਪਾਂ, ਏਦਾਂ ਨਹੀਂ ਜਾਣਾ। ਕਹਿ ਕਹਿ।
ਕਹੋ ਰੋਟੀ ਖਾ ਕੇ ਜਾਣੀ ਹੈ? ਹਾਂ, ਕਹਿੰਦੀ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣੀ ਹੈਗੀ ਹੈ ਵਾਪਸੀ, ਘਰੇ ਚੱਲੇ ਆ। ਜਾਣਾ ਨਹੀਂ ਹੋਰ ਵੇਖਣ ਦੀ ਮੇਰੇ ਵੱਲ, ਉਹ ਪਲੇਟ ਕਰ ਲਈ ਗਾੜੀ।
ਹੇ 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 ਹੇ।
ਹੱਸਦੀ ਹੈ ਕਿੱਡੀ ਸੋਹਣੀ। ਕਾਕਾ ਕਾਕਾ, ਬੜਾ ਸੋਹਣਾ ਬੋਲਦੀ ਹੈ ਨਾ ਕਾਕਾ। ਇਧਰ ਨੂੰ ਵੇਖ ਕੇ ਬੋਲਣਾ ਕਾਕਾ। ਐ ਨਹੀਂ, ਤੂੰ ਹੀ ਕਾਕਾ ਹੀ ਹੈ, ਤੂੰ ਮੇਰਾ ਕਾਕਾ।
ਬਸ ਬਸ।
ਲੈ ਵੀ ਅੱਜ ਫਿਰ ਕੈਪ ਜਿਹੜੀ ਬਦਲਾ ਹੀ ਦਿੱਤੀ ਅਸੀਂ। ਇਹ ਇਹਨੇ ਲਾ, ਇਹਨੇ ਉਦਾਂ ਦੇਣੀ ਹੈ ਵੀ।
ਚਲੋ ਬਸ, ਮੈਂ ਹੱਥ ਹੱਥ ਤੋਂ ਉਹਨੇ
ਦੋ ਮਾਰ ਦੇਣੀ ਹੈ ਗੰਢਾਂ। ਉਹ ਨਾ ਲਾਈ ਨਾ। ਸਾਨੂੰ ਦੋ ਝੋਲੇ ਚ ਘਾਸਤੇ ਨੇ ਤੇ ਆਪ ਆਪ ਇੱਕ ਵੀ ਨਹੀਂ ਫੜਿਆ ਝੋਲਾ।
ਆਹ ਵੇਖੋ ਮੇਰੀਆਂ ਜੁੱਤੀਆਂ।
ਆ ਭਾਜੀ, ਤੁਸੀਂ ਤੁਸੀਂ ਇਹ ਨੀਲਾ ਜਿਹੜਾ ਬੈਗ ਫੜ ਲਓ, ਇਹ ਜੁੱਤੀ ਫੜ ਲੈਂਦੀ ਆਪਣੀ ਆਪੇ ਹੀ ਸੰਦੀਪ।
ਧੁੰਦ ਪੈ ਗਈ, ਛੇਤੀ ਕਰੋ।
ਚਲੋ ਛੇਤੀ ਕਰੋ, ਧੁੰਦ ਵਾਕਿਆ ਬੜੀ ਪੈ ਗਈ ਯਾਰ ਹਨਾ।
ਹੂੰ।
ਆ ਵੀ ਭਾਜੀ ਇੱਥੇ ਰੱਖ ਦਿਓ ਯਾਰ, ਆ ਵੀ ਸਾਰਾ ਸਮਾਨ ਇਦਾਂ ਰੱਖ ਦਿਓ ਇੱਥੇ ਹੀ। ਇਹ ਫੜ ਲਓ। ਹਮ, ਇਹ ਚੱਲ ਤੇ ਮੈਂ ਵੇਖ ਕਿੰਨੇ ਲਿਫਾਫੇ ਫੜੇ ਆ। ਆ ਵੀ ਰੱਖੋ, ਇਹ ਆ ਵੀ ਰੱਖ ਦਿਓ, ਆ ਉੱਪਰ ਰੱਖ ਦਿਓ, ਆ ਵੀ ਇੱਥੇ ਉੱਪਰ ਹੀ। ਚੱਲ ਵੀ ਓਕੇ ਹੋ ਗਿਆ। ਹਾਂਜੀ ਹਾਂਜੀ, ਅੱਜ ਸੋਹਣਾ ਲੱਗਣਾ ਮਤ।
ਚਲੋ।
ਮੂੰਹ ਵਾਲੀ ਕੈਪ ਵੀ ਪਾਤੀ, ਦੂਸਰੀ ਇਹਨੇ ਲਾਹ ਕੇ ਸੁੱਟ ਦਿੱਤੀ ਹੈ, ਦੋ ਵਾਰੀ ਇਹਨੇ ਲਾਹ ਦਿੱਤੀ ਗੱਡੀ ਦੇ ਵਿੱਚ। ਠੀਕ ਆ ਹੁਣ ਲੈ ਵੀ ਗੋਲਡਨ ਗੇਟ ਅਜੇ ਪਾਰ ਕੀਤੇ ਹੀ ਆ ਤੇ ਧੁੰਦ ਕਰ ਲਓ ਚੈੱਕ ਜਰਾ ਹੁਣ ਤੁਸੀਂ। ਬਟਾਲਾ ਰੋਡ ਜਿਹੜਾ ਆ ਹੈ ਕਿ ਨਹੀਂ, ਬਹਿ ਜਾ ਬਹਿ ਜਾ ਕਰਾਉਂਦੀ ਧੁੰਦ। ਫਿਰ ਵੀ ਚਲੋ ਐ ਇੰਨੀ ਜ਼ਿਆਦਾ ਨਹੀਂ ਹੈ, ਮਤਲਬ ਗੱਡੀਆਂ ਗੁੱਡੀਆਂ ਦਿਖੀ ਜਾਂਦੀਆਂ, ਅੱਗੇ ਜਾ ਰਹੀਆਂ ਨੇ। ਅਜੇ ਤੇ ਉਹ ਵਾਲੀ ਧੁੰਦ ਪੈਣੀ ਆ ਵੀ ਜਿੱਦਾਂ ਗੱਡੀਆਂ ਵੀ ਨੀ ਦਿਖਿਆ ਕਰਨੀਆਂ ਮੁੜ ਕੇ ਅੱਗੇ।
ਕੱਲ ਪਈ ਸੀ।
ਕੱਲ ਪਈ ਸੀ ਉਹ ਵਾਲੀ ਧੁੰਦ, ਅੱਤ ਹੋਈ ਕਿ ਨਹੀਂ?
ਹੂੰ।
ਚੈੱਕ ਹੁਣ ਧੁੰਦ ਜਿਹੜੀ ਮੈਂ ਕਹਿਣ ਡਿਆ ਵੀ ਅਸਲੀ ਧੁੰਦ ਜੇ ਆਉਣ ਵਾਲੀ ਤੇ ਆ ਗਈ ਜੇ ਫਿਰ। ਹੈ ਕਿ ਨਹੀਂ, ਹੱਥ ਹੋਈ ਕਿ ਨਹੀਂ ਪੂਰੀ? ਅੱਗੇ ਤੇ ਮੈਂ ਨਾ ਵਾਵਾ ਕਾਰਾਂ ਦੇ ਆਸਰੇ ਤੁਰਿਆ ਜਾਣ ਡਿਆ ਤੇ ਹੁਣ ਕੰਮ ਥੋੜਾ ਔਖਾ ਹੋ ਗਿਆ ਮੇਰੇ ਵਾਸਤੇ ਵੀ। ਚਲੋ ਕੋਈ ਨਹੀਂ, ਮਜ਼ੇ ਮਜ਼ੇ ਚੱਲ ਜਾਣਾ ਆ ਹੌਲੀ ਹੌਲੀ ਕਰਕੇ, ਟਾਈਮ ਲੱਗਣਾ ਜ਼ਰੂਰ ਆ।
ਪੁਲ ਚੜ ਗਏ ਆ।
ਪਤਾ ਨਹੀਂ ਪੁਲ ਚੜੇ ਕਿ ਨਹੀਂ, ਮੈਨੂੰ ਤੇ ਇਹ ਵੀ ਨਹੀਂ ਰਾਹ ਦਾ ਵੀ ਨਹੀਂ ਪਤਾ ਲੱਗਣ ਡਿਆ। ਗੱਡੀ ਜਾਣ ਡਈ ਤਰਵੰਜਾ ਦੀ ਸਪੀਡ ਤੇ। ਮੈਂ ਤਾਂ ਆਖਿਆ ਟੋਲ ਦੇ ਲਾਗੇ ਚੱਲ ਘੱਟ ਹੋ ਗਈ ਥੋੜੀ ਧੁੰਦ, ਤੇ ਟੋਲ ਦਾ ਬਹੁਤਾ ਹੀ ਮੰਦਾ ਹਾਲ ਆ। ਇਹ ਤੇ ਸਾਰਿਆਂ ਨੂੰ ਜ਼ਿਆਦਾ ਮੈਨੂੰ ਲੱਗਦਾ ਟੋਲ ਲਾਗੇ ਧੁੰਦ ਆ ਖਣੀ। ਤੁਹਾਨੂੰ ਲੱਗਦਾ ਖਣੀ ਸ਼ੀਸ਼ੇ ਦੇ ਉੱਤੇ ਫੋਕ ਜੰਮੀ ਹੈ, ਸ਼ੀਸ਼ੇ ਵੀ ਸਾਫ਼ ਕਰਤੇ ਜੇ ਵੇਖ ਲਓ। ਧੁੰਦ ਹੀ ਇੰਨੀ ਅੱਜ, ਧੁੰਦ ਆ ਧੋਈ ਅੱਜ ਪੂਰੀ। ਇੱਕ ਚੀਜ਼ ਦੇਖਣ ਨੂੰ ਮਿਲੀ ਆ ਵੀ ਅੰਮ੍ਰਿਤਸਰ ਜਿਹੜੀ ਥੋੜੀ ਜ਼ਿਆਦਾ ਧੁੰਦ ਆ, ਬਟਾਲੇ ਥੋੜੀ ਘੱਟ ਆ। ਮੈਂ ਬਟਾਲੇ ਪਹੁੰਚ ਗਿਆ ਵਾਂ ਕਿਉਂਕਿ ਇੱਥੇ ਮੈਨੂੰ ਥੋੜੇ ਗੱਡੀ ਚਲਾਉਣੇ ਥੋੜੀ ਆਸਾਨੀ ਹੋ ਰਹੀ ਹੈ ਤੇ ਥੋੜਾ ਜਿਹਾ ਲੱਭ ਰਿਹਾ ਵਾ। ਤੇ ਅੰਮ੍ਰਿਤਸਰ ਬਹੁਤ ਜ਼ਿਆਦਾ ਸੀ ਉੱਥੇ, ਮਤਲਬ ਤੁਸੀਂ ਲਾ ਲਓ ਵੀ ਟੋਲ ਤੋਂ ਪਿੱਛੇ ਪਿੱਛੇ ਬਹੁਤ ਜ਼ਿਆਦਾ ਧੁੰਦ ਸੀ, ਟੋਲ ਤੋਂ ਅੱਗੇ ਆਣ ਕੇ ਥੋੜਾ ਸਾਹ ਸੌਖਾ ਆਇਆ। ਬਟਾਲੇ ਦੇ ਬੱਸ ਸਟੈਂਡ ਦੇ ਸਾਹਮਣੇ ਪਹੁੰਚ ਗਏ ਆ, ਇੱਥੇ ਤੇ ਬਿਲਕੁਲ ਧੁੰਦ ਹੈ ਨਹੀਂ ਗੀ। ਠੀਕ ਆ, ਹੁਣ ਪਹੁੰਚ ਗਏ ਆਪਾਂ। ਇੱਕ ਤੇ ਸਾਡੇ ਰੋਡ ਤੇ ਨਾ ਜਦੋਂ ਆਪਾਂ ਘਰਾਂ ਲਾਗੇ ਪਹੁੰਚ ਜਾਂਦੇ ਨੇ, ਇੱਥੇ ਬਹੁਤ ਜ਼ਿਆਦਾ ਧੁੰਦ ਹੁੰਦੀ ਆ। ਵੇਲੇ ਇੱਥੇ ਵੱਧਦੀ ਜਾਂਦੀ ਨਾ, ਸਾਡਾ ਘਰ ਅਜੇ ਥੋੜਾ ਅੱਗੇ ਆ ਪਰ ਧੁੰਦ ਜਿਹੜੀ ਵੱਧਦੀ ਜਾਂਦੀ ਵੇਖ ਲਓ। ਪਹੁੰਚ ਗਏ ਘਰੇ। ਮੰਮੀ ਸਤਿ ਸ਼੍ਰੀ ਅਕਾਲ।
ਸੁੱਤੀ ਉੱਠੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ? ਹਾਂਜੀ, ਕੀ ਹਾਲ ਜੀ? ਨਹੀਂ, ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਠਾਕ, ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਦਾਂ?
ਦਾਦਾ ਕਿੱਥੇ? ਓ ਲੈ, ਕੀ ਹਾਲ ਜੀ? ਠੀਕ ਠਾਕ ਹੋ? ਕੀ ਹਾਲ ਚਿੰਗਲ ਸੇਠ? ਠੀਕ ਠਾਕ।
ਵਧੀਆ ਵਧੀਆ।
ਡੈਡੀ ਸਤਿ ਸ਼੍ਰੀ ਅਕਾਲ। ਵਧੀਆ ਵਧੀਆ। ਭਾਈ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ, ਠੀਕ ਠਾਕ।
ਵਧੀਆ, ਤੁਸੀਂ ਸੁਣਾਓ? ਹੋਰ ਠੀਕ?
ਕਿੱਦਾਂ ਰਿਹਾ ਤੂੰ?
ਕਦੋਂ ਕੁ ਆਏ?
ਬੈਠੇ ਆਂ, ਰੋਟੀ ਖਾਧੀ ਹੁਣੇ, ਪੰਜ ਮਿੰਟ ਹੋਏ।
ਅੱਛਾ ਅੱਛਾ ਅੱਛਾ, ਠੀਕ ਹੈ।
ਹੈਗਾ ਹੀ ਕੰਮ ਦੋ ਤਿੰਨ।
ਇੱਥੇ ਜੀ ਆਈ ਹੋਆ ਗੱਡੀ ਚ ਉਤਰੀ ਤੇ ਉਦੋਂ ਦਾ ਇੱਕ ਵਾਰੀ ਨੀ ਦਾਦਾ ਕਹਿੰਦੇ, ਹੁਣ ਦਾਦਾ ਦਾਦਾ ਕਰਨ ਲੱਗ ਪਈ। ਹੋਰ ਹਾਂ,
ਮਗਰੋਂ ਉਹ ਬਣਾਇਆ ਪੀਜ਼ਾ, ਸਪਰਿੰਗ ਰੋਲ ਖਰਾਬ ਹੀ ਹੋ ਗਈ, ਬੜਾ ਹਾਸਾ ਪਿਆ।
ਤੇ ਪੀਜ਼ਾ ਵੀ, ਪੀਜ਼ਾ
ਉਹ ਬਣਿਆ ਸੀ, ਉਹ ਵੇਖ, ਸਹੀ ਬਣਿਆ, ਉਹਦੇ ਵਿੱਚ ਬਣਾਇਆ ਸੀ।
ਉਹ ਸਹੀ ਬਣਿਆ? ਮੰਮੀ ਉਹ ਚ- ਚੱਲ ਗਿਆ ਸੀ, ਚੱਲ ਗਿਆ ਤੁਹਾਡੇ ਕੋਲ ਉਹ ਓਵਨ ਜਿਹਾ ਸਹੀ ਚੱਲਿਆ?
ਆ ਗਈ ਜਾਚ। ਤੇ ਬੜਾ ਵਧੀਆ।
ਟਾਈਮ ਟਾਈਮ ਲਾ ਲੈਂਦੀ ਨਹੀਂ ਕਿ ਨਹੀਂ ਲਾ ਲੈਂਦੀ?
ਆਹੋ, ਜਿੱਦਾਂ ਤੂੰ ਦੱਸਿਆ ਮੁੜ ਕੇ ਉਦਾਂ ਕਰ ਲਿਆ, ਬੜਾ ਵਧੀਆ ਬਣਿਆ।
ਅੱਛਾ ਅੱਛਾ ਅੱਛਾ, ਵਧੀਆ। ਇੱਕ ਬੱਛੀ ਤੇ ਪਾ, ਇੱਕ ਬੱਛੀ ਤੇ ਪਾ, ਏਦਾਂ ਨਹੀਂ, ਏਦਾਂ ਵਾਲੀ ਬੱਛੀ, ਇੱਕ ਬੱਛੀ ਤੇ ਪਾ।
ਆਟੇ ਵਾਲੇ ਹੱਥਾਂ।
ਹਾਂ, ਕਿਹਦੀ?
ਹਰਗੁਣ ਦੀ।
ਨਹੀਂ ਜਾਣਾ।
ਹੁਣ ਚਾਹ ਬਣੀ ਹੈ।
ਲੈ ਵੀ ਸਮਾਨ ਸਾਰਾ ਜਿਹੜਾ ਉਹ ਲੈ ਆਂਦਾ ਆ। ਹੁਣ ਮੇਰਾ ਇਰਾਦਾ ਮੈਂ ਕਿਹਾ ਨਾਲੇ ਚਾਹ ਬਣਾਉਂਦੇ, ਨਾਲੇ ਭਾਜੀ ਹੁਣਾਂ ਨੂੰ ਨਾ ਆਪਣੇ ਹੱਥਾਂ ਦੀਆਂ ਪਿੰਨੀਆਂ ਖਵਾਉਂਦੇ ਆ।
ਮੈਂ ਕਿਹਾ ਗੱਡੀ ਪਾਪਾ
ਅਸੀਂ ਸਾਰੇ ਜਾਣੇ ਨੇ ਪਿੰਨੀਆਂ ਬਣਾਈਆਂ ਉੱਥੇ ਰਲ ਮਿਲ ਕੇ, ਤੁਹਾਨੂੰ ਪਤਾ ਗਏ ਸਪੈਸ਼ਲ ਇਹ ਕੰਮ ਵਾਸਤੇ।
ਉਹ ਕੱਢ ਕੇ
ਚਿੰਕਲ ਨੂੰ ਖਵਾਉਂਦੇ ਆ। ਉਹ ਮੈਂ ਮਤਲਬ ਚਿ- ਚਿੰਕਲ ਪਾਠ ਕਰਕੇ ਦਊਂਗਾ, ਨਾਲ ਹੀ ਵਿਆਹ ਹੋ ਜਾਣਾ ਵੇਖੀ।
ਪਿੰਨੀਆਂ ਇਹਨਾਂ ਨੇ ਤਾਜ਼ੀਆਂ ਤਾਜ਼ੀਆਂ ਪਾਈਆਂ ਦੋ ਤੇ।
ਤਾਜ਼ੀਆਂ ਤਾਜ਼ੀਆਂ ਤੇ ਪਤਾ ਕੀ, ਉਹ ਟੁੱਟ ਗਈਆਂ ਯਾਰ, ਤਾਜ਼ੀਆਂ ਪਾ ਲਈਆਂ।
ਮੁੰਡੇ ਮਾਤਾ ਉੱਤੇ ਬਹਿ ਕੇ ਆਏ ਹੁਣ ਤੁਸੀਂ।
ਨਹੀਂ ਨਹੀਂ, ਉੱਤੇ ਬਹਿ ਕੇ ਆਏ ਤੇ
ਆਵੇ ਹੋ।
ਸਾਰੇ ਟੁੱਟ ਗਈਆਂ।
ਤਿੰਨ ਕ ਬਚੀਆਂ ਜੀ।
ਤਿੰਨ ਚਾਰ ਬਚੀਆਂ ਹੀ, ਉਹ ਟੁੱਟ ਗਈਆਂ।
ਫੇਰ ਹੋ ਜਾਣਗੀਆਂ ਇਕੱਠੀਆਂ।
ਹੋ ਜਾਣਗੀਆਂ, ਦੇਸੀ ਘਿਓ ਮਾੜਾ ਜਿਹਾ ਪਾ ਕੇ ਨਾ ਤੇ ਭੁੰਨਣਾ ਪੈਣਾ, ਫੇਰ ਹੋ ਪਿੰਨੀਆਂ। ਉਹ ਗੱਲ ਹੋਈ ਕਿ ਨਹੀਂ, ਭੁਰ ਗਈਆਂ ਈ ਯਾਰ। ਆ ਲੈ, ਕਿੱਦਾਂ ਤਾਤਾ?
ਦਾਦਾ ਕਹਦੇ, ਦਾਦਾ ਕਹਦੇ, ਦਾਦਾ
ਦਾਦਾ।
ਕਹਦੇ।
ਹਾਂਜੀ, ਵਾਹਿ ਵਾ- ਹਾਂਜੀ, ਵਾਹਿਗੁਰੂ ਕਰਦਾ ਹੁੰਦਾ। ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਕਰਦਾ।
ਵਾਹਿਗੁਰੂ।
ਵਾਹਿਗੁਰੂ
ਵੇਖਿਆ, ਵਾਹਿਗੁਰੂ ਬੋਲਦੀ ਨਾ, ਵਾਹਿਗੁਰੂ ਬੋਲਦੀ।
ਬੋਲੋ ਵਾਹਿਗੁਰੂ। ਹਾਂਜੀ, ਫੋਨ ਤੇ ਤੇ ਗੱਲ ਨਹੀਂ ਕਰਦਾ ਲੱਡੂ।
ਹਾਂ, ਕਾਕਾ ਕਾਕਾ।
ਹਾਂ, ਕਾਕਾ ਕਿੱਥੇ ਆ?
ਕਾਕਾ।
ਕਿੱਥੇ ਆ?
ਕਾਕਾ ਕਾਕਾ ਕਾਕਾ।
ਆ ਕਾਕਾ ਵਾ? ਅੱਛਾ,
ਪੂਜਾ ਆ ਗਈ, ਪੂਜਾ ਆ ਗਈ, ਪੂਜਾ ਆ ਗਈ, ਪੂਜਾ ਆਈ ਨੀ ਪੂਜਾ।
ਦੇਖ
ਲੈ ਵੀ ਹੁਣ ਕਿਰਨ ਦੀਦੀ ਹੋਣੀ ਚੱਲੇ।
ਛੁੱਟੀਆਂ
ਹਾਂ, ਭਾਈ ਹੋਣੀ ਵੀ ਚੱਲੇ। ਇਹ ਕੰਮ ਤੇ ਲੱਗੇ ਕਿੰਨੇ ਦਿਨ ਹੋ ਗਏ ਆ।
ਆ ਉੱਪਰ ਬੈੱਡ ਤੋਂ ਚੁੱਕਿਆ।
ਕਿਹਾ ਟੇਢੀ ਹੋ ਕੇ ਫੜਨ ਪਏ।
ਆਹੋ।
ਮੈਂ ਕਿਹਾ ਮੈਂ ਟੇਢਾ ਹੋ ਕੇ ਫੜਿਆ, ਇਹਨੂੰ ਵੀ ਫੜਨਾ ਪੈਣਾ ਬਾਜੀ ਮੈਂ ਉਦਾਂ ਹੀ ਹੋਣ ਕੋਈ ਤੇ ਮੈਂ ਫਿਰ ਹਾਰ ਹੋਇਆ।
ਹਾਂ, ਮੀਂਹ ਵਾਂਗੂ ਧੁੰਦ ਉਹ ਪੈਣ ਡਈ ਧੁੰਦ ਤੇ ਤਰੇਲ ਜੀ।
ਤੇਰੀ ਬੜੀ ਬਾਂਹ।
ਧੂੜ ਡੈਡੀ ਜੀ, ਠਾਂ ਬੜੀ ਮੀਂਹ ਵਾਂਗੂ ਡਿੱਗਣ ਡਈ ਯਾਰ, ਬਹੁਤ ਜ਼ਿਆਦਾ।
ਹਾਂਜੀ, ਕੱਲ ਬੜੀ, ਕੱਲ ਤੇ ਖਰੇ ਕਹਿੰਦਾ ਸਾਨੂੰ ਕਹਿੰਦਾ ਉਧਰ ਮੀਂਹ ਆਉਂਦਾ ਤੇ ਕੱਲ ਤੇ ਬਹੁਤ ਮੀਂਹ, ਅੱਜ ਵੀ
ਕਿਰਨ ਦੀਦੀ ਹੋਣੀ ਚੱਲ ਗਏ।
ਹੂੰ, ਕੱਲ ਵੀ ਬਹੁਤ ਜ਼ਿਆਦਾ ਸੀ ਧੁੰਦ ਕੱਲ ਤੇ ਦਿਨੇ ਹਟੀ ਹਟੀ।
ਤੇ ਸਵੇਰੇ ਹੀ ਪੈ ਗਈ, ਇਸ ਵਕਤ ਹੀ ਬੜੀ ਸੀ।
ਕਿਤੇ ਉਹਨੇ ਚੋਣਾ
ਉੱਥੇ ਤੇ ਕਹਿੰਦੇ ਆਹ ਅੱਜ ਧੁੱਪ
ਅੱਜ ਇਹ ਵੀ ਧੁੱਪ ਲੱਗ ਗਈ ਹੈ।
ਸੁਣੇ ਇੱਕ ਇੱਕ ਪੁੱਕਾ
ਲੱਗੀ।
ਕੱਲ ਤੇ ਦਿਨੇ ਵੀ ਰਾਤ ਵੀ ਵਧੀਆ।
ਕੀ?
ਕੰਟੂਨ ਉਹਦੇ ਲੱਭਣ ਨੇ ਸਰਚ ਚੋਂ ਕਿਹਾ ਵਾ।
ਕਿਹਦੇ ਸਿਰ ਚੋਂ ਕੱਢਣੇ? ਕਿਹਦੇ ਸਿਰ ਚੋਂ? ਅੱਛਾ ਅੱਛਾ, ਮੈਂ ਸਿਰ ਦੇ ਵਿੱਚੋਂ।
ਇਹ ਹੋਰ।
ਆ ਬਿੱਲੀਆਂ ਲਾ ਦੇ, ਇਹ ਵੀ ਬੜੀ ਖੁਸ਼ ਹੋ ਕੇ ਵੇਂਦੀ ਹੈ।
ਵੇਖ ਲਓ, ਸਾਡੇ ਸਾਰੇ ਪੂਰੇ ਖੋਵੇ ਕਣੀ ਕਿਹੜਾ ਨਾਟਕ ਲਾਉਣਾ ਵੈਸੇ ਬਿੱਲੀਆਂ ਲੱਭਣ ਦੇ। ਡੈਡੀ ਉਹਦੀ ਸਲਾਹ ਲੈਣ ਡਿਆ ਵਾ ਤੇ ਮੰਮੀ ਕਹਿਣੀ ਤੂੰ ਐਦਾਂ ਨਹੀਂ, ਐਦਾਂ ਬਿੱਲੀ ਲਾ ਦੇ ਵੀ ਬਿੱਲੀ 'ਚ ਬੜੀ ਖੁਸ਼ ਰਹਿੰਦੀ ਹੈ।
ਬਿੱਲੀ ਬੜੀ ਵੇਂਦੀ ਉਹ।
ਉਹ ਕਹਿੰਦੀ ਹੁਣ ਏ ਫੋਰ ਐਪਲ, ਉਹ ਵੀਡੀਓ ਵੇਂਦੀ।
ਹੂੰ।
ਆਹੋ,
ਨਹੀਂ, ਕਿਰਨ ਨੇ ਇੱਕ ਦਿਨ ਬਿੱਲੀਆਂ ਲਾ ਕੇ ਦਿੱਤੀਆਂ ਤੇ ਉਹ ਮਿਆਉ
ਆਹੋ,
ਅਤੇ ਅੱਖਾਂ ਦੇ ਵੇਖ
ਮਿਆਉ ਕਰ
ਉਹਦੀਆਂ ਵੇਂਦੀ ਮਿਆਊ
ਕਿੱਦਾਂ ਘੇੜ ਉਹਦੇ।
ਡਰੇ ਨਾ ਮਾਸਾ ਵੀ।
ਵਾਲੀਆਂ, ਆ ਮਿਆਊ ਵਾਲੀਆਂ ਵੇਂਦੀ।
ਆ ਵੇਂਦੀ ਵੇਂਦੀ ਵੀ ਕਿੱਦਾਂ ਕਾਕਾ। ਡੈਡੀ ਵੀ ਕਿੱਦਾਂ ਖੂਬੇ ਆ ਲਾ ਤਾ।
ਆ ਵੇਖ ਲਓ, ਆਹ ਕੰਮ ਚਾਹੀਦੇ ਸੀ ਬਸ। ਅੱਧੀ ਰਾਤ ਵੇਖ ਲਓ ਹੂਟੇ ਲੈਣ ਡਈ ਆ, ਗਿਆਰਾਂ ਵੱਜ ਗਏ ਪੂਰੇ।
ਬਾਏ ਬਾਏ।
ਬਾਏ ਬਾਏ ਕਾਕਾ।
ਚੱਲ ਤਾਰ ਲਾ, ਨਹੀਂ ਪਾਉਣੇ ਨੂੰ। ਆ ਜਾ,
ਚੱਲ ਆ ਜਾ, ਆ ਜਾ।
ਤਾ- ਤਾਰ ਲਾ, ਤਾਰ ਲਾ ਇਹਨੂੰ।
ਆ ਜਾ ਇੱਧਰ ਨੂੰ।
ਵੇਸੇ ਅੱਖਾਂ ਤੇ ਕਦੇ ਪਿਆਰ ਨਾਲ ਬੰਦ ਕਰਦੀ ਹੈ, ਐਂ ਕਰਕੇ ਨਾ, ਐਂ ਬੜੇ ਬੜੇ ਸੋਹਣੀਆਂ ਅੱਖਾਂ ਬੰਦ ਕਰਦੀ ਐਂ ਕਰਕੇ।
ਚਲਾ ਕੇ ਲਿਆਓ।
ਚੱਲ ਆ ਜਾ। ਮਲਿਕ ਉਹਨਾਂ ਨੇ ਗੱਡੀ ਬੜੀ ਸ਼ਾਨਦਾਰ ਤਿਆਰ ਕੀਤੀ, ਆਪਾਂ ਉਹ ਵਲੌਗ ਦੇਖ ਰਹੇ ਇਹਨਾਂ ਦਾ ਵਾਲਾ। ਗੱਡੀ ਪੂਰੀ ਬਹੁਤ ਘੈਂਟ ਇਹਨਾਂ ਨੇ ਤਿਆਰ ਕੀਤੀ ਹੋਈ ਹੈ ਵੀ। ਉਹ ਤੇ ਪਤਾ ਨਹੀਂ ਕਹਿੰਦੇ ਕਰੋੜ ਰੁਪਈਆ ਲਾਇਆ, ਸੰਦੀਪ ਦੱਸ ਰਹੀ ਤੇ ਮੈਂ ਨਹੀਂ ਇੰਨਾ ਵਲੌਗ ਵੇਖਿਆ, ਮੈਂ ਥੋੜ੍ਹਾ ਜਿਹਾ ਵੇਖਿਆ। ਬੜੀ ਵਧੀਆ ਤਿਆਰ ਕੀਤੀ ਟਰੈਵਲ ਗੱਡੀ ਹੈ ਜਿਹੜੀ, ਇਹ ਕੀ ਇਹਨੂੰ ਕਹਿੰਦੇ, ਟਰੈਵਲ ਹੀ ਕਹਿੰਦੇ, ਟਰੈਵਲਿੰਗ ਪਤਾ ਨਹੀਂ ਕਿੱਦਾਂ ਕਰਕੇ ਗੱਡੀ ਦਾ ਨਾਮ ਆ, ਉਹ ਵਾਲੀ ਕੀਤੀ ਤਿਆਰ ਇਹਨਾਂ ਨੇ। ਹਰਗੁਣ ਦੇ ਲਿਆਵਾਂਗੇ ਆਪਾਂ ਮੈਡੀਸਨ, ਕਿਉਂਕਿ ਇਹਦਾ ਗਲਾ ਥੋੜ੍ਹਾ ਜਿਹਾ ਖਰਾਬ ਆ, ਰਾਤੀ ਸੁੱਤੀ ਨਹੀਂ ਸਾਰੀ ਰਾਤ ਇਹ, ਪਤਾ ਨਹੀਂ ਕੀ ਚੱਕਰ ਹੋਇਆ। ਚੱਲੀਏ ਕਾ ਕਾਕਾ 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 ਕਰ ਦੋ ਕੋ ਕਾਕਾ।
ਚਲੋ। ਕਾਕਾ ਕਾਕਾ, ਹੱਥ ਕੱਕ ਲਾ, ਇਹ ਵਿੱਚ ਹੱਥ ਕੱਕ ਲਾ।
ਪਹੁੰਚਣ ਵਾਲੇ ਆ ਹੁਣ ਆਪਾਂ ਰਵੀ ਦੇ ਹਸਪੀਟਲ ਦੇ ਸਾਹਮਣੇ ਲੈਣੀ ਆ। ਅੰਕਲ ਹੈਗੇ ਨੇ, ਮੈਡੀਕਲ ਸਟੋਰ ਹੈ ਉਹਨਾਂ ਦਾ, ਉਹਨਾਂ ਨੂੰ ਕਾਫੀ ਜ਼ਿਆਦਾ ਐਕਸਪੀਰੀਅੰਸ ਆ ਤੇ ਉਹਨਾਂ ਕੋਲੋਂ ਲੈ ਲਈ ਦੀ ਦਵਾਈ ਹਰਗੁਣ ਦੀ, ਕਿਉਂਕਿ ਉੱਥੋਂ ਠੀਕ ਹੋ ਜਾਂਦੀ ਸਾਡੀ ਹਰਗੁਣ ਜਿਹੜੀ ਝੱਟ। ਹਾਂਜੀ, ਹੂੰ। ਹਰਗੁਣ ਦੀ ਆਪਾਂ ਲੈ ਲਈ ਹੈ ਮੈਡੀਸਨ ਤੇ ਹੁਣ ਚੱਲੇ ਆ ਵਾਪਸੀ ਘਰੇ। ਕਾਕੇ ਦੀ ਲੈਣ ਦੀ ਮੈਡੀਸਨ, ਮੈਂ ਆਪਣੀ ਵੀ ਲੈਣ ਦੀ, ਮੇਰਾ ਵੀ ਗਲਾ ਖਰਾਬ ਆ,
ਦੁਪਹਿਰ ਦੀ ਕੋਈ ਗੱਲ ਹੋਈ ਹੈ ਨਾ, ਚਾਹ ਨਹੀਂ ਪਿਲਾਈ ਦੀਪ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਬੁਲਾਇਆ।
ਸੌ ਬੁਖਾਰ ਆਇਆ ਸੀਗਾ ਗੁੜੀਆ ਨੂੰ। ਹੁਣ ਮੋਟੇ ਕੱਪੜੇ ਪਾ ਰਹੇ ਨੇ ਹੋਰ ਇਹਦੇ ਹੋਰ ਪਾਲਾ।
ਉਹ ਕਹਿੰਦੀ ਮੈਨੂੰ ਦੀਪ ਨੇ ਇੱਕ ਵਾਰੀ ਨਹੀਂ ਬੁਲਾਇਆ।
ਹੁਣ ਮੈਂ ਤੇ ਸੰਦੀਪ ਜਾ ਰਹੇ ਆ ਕਾਲਰ ਮਾਈਕ ਲੈਣ ਵਾਸਤੇ, ਮੰਗਵਾਏ ਸੀਗੇ ਸਪੈਸ਼ਲ, ਆਪਣਾ ਭਰਾ ਹੀ ਇੱਕ, ਉਹਦੇ ਕੋਲ ਮੰਗਵਾਏ ਸੀਗੇ। ਤੇ ਜੇ ਤੁਸੀਂ ਵੀ ਕਿਸੇ ਨੇ ਮੰਗਵਾਉਣੇ ਹੋਏ, ਬਟਾਲੇ ਵਾਲੇ ਹੋ ਜਾਂ ਗੁਰਦਾਸਪੁਰ ਵਾਲੇ, ਲਾਗੇ ਲਾਗੇ ਜਿਹੜੇ ਵੀ ਰਹਿੰਦੇ ਬਟਾਲੇ ਦੇ ਲਾਗੇ ਚਾਗੇ, ਜੇ ਕਿਸੇ ਨੇ ਮੰਗਵਾਉਣੇ ਹੋਣ ਤੇ ਤੁਸੀਂ ਮੰਗਵਾ ਸਕਦੇ ਹੋ। ਬਾਈ ਦੀ ਮੈਂ I D ਤੇ ਦੁਕਾਨ ਜਿਹੜੀ ਨਹੀਂ, ਦੁਕਾਨ ਦੀ ਲੋਕੇਸ਼ਨ ਆ ਉਹਨਾਂ ਦੀ, ਉਹ ਮੈਂ ਪਾ ਦਾਂਗਾ, ਠੀਕ ਆ। ਤੁਹਾਨੂੰ ਦੱਸ ਦਵਾਂਗਾ ਵੀ ਕਿੱਥੇ ਕਿੱਥੇ ਦੁਕਾਨ ਹੈਗੀ ਆ ਵੀ। ਚਿੱਟੀ ਗਰਾਊਂਡ ਦੇ ਸਾਹਮਣੇ ਆ, ਠੀਕ ਆ, ਹਸਨੀ ਦਾ ਪੁਲ, ਉਸ ਤੋਂ ਅੱਗੇ ਚਿੱਟੀ ਗਰਾਊਂਡ, ਚਿੱਟੀ ਗਰਾਊਂਡ ਦੇ ਸਾਹਮਣੇ ਆਪਣਾ ਡੋਮੀਨੋਜ਼ ਵਾਲੇ ਨਹੀਂ ਆ, ਉੱਤੋਂ ਇਹ ਰਾਈਫਲ ਵਾਲੇ ਨਾਲ ਹੀ ਮੁੜ ਕੇ, ਉੱਥੋਂ ਨਾਲ ਹੀ ਮੁੜ ਕੇ ਰਾਈਫਲ ਵਾਲੇ ਆ, ਰਾਈਫਲ ਵਾਲੇ ਦੇ ਲਾਗੇ ਦੁਕਾਨ ਆ, ਠੀਕ ਆ। ਉਹ ਮੁੜ ਕੇ ਤੁਸੀਂ ਹੁਣ ਮੈਂ ਵਲੌਗ ਦੇ ਵਿੱਚ ਲੋਕੇਸ਼ਨ ਦੱਸ ਦਾਂਗਾ, ਵੇਖ ਲਿਓ ਤੁਸੀਂ ਚੰਗੀ ਤਰ੍ਹਾਂ ਕਿੱਥੇ ਕੁ ਹੈਗੀ ਆ, ਤੇ ਫਿਰ ਉਸ ਤਰੀਕੇ ਨਾਲ ਤੁਸੀਂ ਚਲੇ ਜਾਇਓ, ਠੀਕ ਆ। ਆਹ ਦੇਖ ਲਓ, ਆਹ ਆ ਗਈ ਚਿੱਟੀ ਗਰਾਊਂਡ। ਹੁਣ ਵੇਖ ਲਓ ਇਹਦੇ ਮੈਂ ਕਿੱਧਰਲੀ ਸਾਈਡ ਮੁੜਨ ਲੱਗਾ ਵਾਂ, ਠੀਕ ਆ, ਦੇਖੀ ਜਾਇਓ। ਮੁੜ ਗਏ ਆਪਾਂ, ਆਹ ਸਾਹਮਣੇ ਆ ਗਿਆ ਡੋਮੀਨੋਜ਼ ਦਿਖਿਆ, ਠੀਕ ਆ। ਹੁਣ ਆ ਜਿੱਧਰ ਨੂੰ ਆਪਣੀ ਕਾਲੀ ਸਕਾਰਪੀਓ ਮੁੜਨ ਡਈ ਆ, ਇੱਧਰ ਨੂੰ ਇਹਦੇ ਸਾਹਮਣੇ ਆ ਜਿੱਥੇ ਗੱਡੀਆਂ ਵਾਲੀ ਪਾਰਕਿੰਗ ਜੀ ਬਣੀ, ਇਹਦੇ ਸਾਹਮਣੇ ਮੁੜ ਜਾਣਾ ਇੱਧਰਲੀ ਸਾਈਡ, ਠੀਕ ਹੈ।
ਉਹ ਸਾਹਮਣੇ ਅਮਿਤ ਕੰਪਿਊਟਰ ਲਿਖਿਆ ਆ ਰਿਹਾ ਨਾ, ਉਧਰਲੀ ਸਾਈਡ ਜਾਣਾ। ਉਹ ਜੇ ਸਾਹਮਣੇ ਸ਼ਾਪ ਆਈ ਹੋਣੀ ਦੀ ਅਮਿਤ ਕੰਪਿਊਟਰ, ਉੱਤੇ ਉਹ ਨੰਬਰ ਵੀ ਆ ਰਿਹਾ nine six four six zero one nine one nine four. Mic ਤੇ ਜਿਹੜੇ ਨਹੀਂ ਕਾਲਰ ਮਾਈਕ ਇਹ ਲੈਂਦੇ, ਆਪਾਂ ਘਰੇ ਜਾ ਕੇ ਅਨਬਾਕਸਿੰਗ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਆ ਜੇ ਕਿੱਦਾਂ ਨਹੀਂ। ਮੈਂ ਖਾ ਰਿਹਾ ਕੁਲਚਾ। ਮੈਂ ਚੱਲ ਭੁੱਖ ਲੱਗੀ ਕਿਉਂਕਿ ਮੈਨੂੰ ਨਾ ਅੱਜ ਕੜੀ ਬਣੀ ਸੀ, ਸਵਾਦ ਨਹੀਂ ਲੱਗੀ ਉਹ।
ਲੰਗੋਟ ਬਾਈ ਟੋਟਲ ਬੱਚੇ ਦਾ ਸਾਰਾ।
ਰਸਤੇ ਵਿੱਚ ਰੁਕੇ ਸੀਗੇ ਮੂੰਹ ਵਾਲੀਆਂ, ਮੈਂ ਕਿਹਾ ਕੈਪ ਜਿਹੜੀਆਂ ਗੁੱਡੀਆਂ ਵਾਸਤੇ ਲੈ ਲਈਏ।
ਹਾਂ ਜੋ ਹਾਂਜੀ ਹਾਂਜੀ
ਵੱਡੀਆਂ।
ਹਾਂ ਨਹੀਂ ਠੀਕ ਹੈ ਸੰਦੀਪ, ਵੱਡੀ ਕੋਈ ਗੱਲ ਨਹੀਂ ਯਾਰ, ਥੋੜੀ ਬਹੁਤ ਵੱਡੀ ਲੈ ਲੈ ਯਾਰ, ਮੁੜ ਕੇ ਫੇਰ ਵਾਪਸੀ ਲੈਣ ਵਾਸਤੇ।
ਚਾਹੀਦੀ ਕਿਤੋਂ ਜਾਣ ਦੀ ਜ਼ਰੂਰਤ ਸ਼ੀਟ ਸ਼ੂਟ
ਇਹ ਅੰਕਲ ਜੀ ਸਾਲ ਸਾਲ ਦੇ ਬੱਚੇ ਦੀ ਕੈਪ ਆ ਆਹ ਜਿਹੜੀ?
ਕਾਕੇ ਵਧੀਆ ਸੂਟ ਦੇ ਆ ਜਾ, ਸਾਡੇ ਛੱਡ ਦੇ ਇਹਨੂੰ ਉੱਥੇ
ਹੋਰ ਇਹ ਆਮ ਜਿਹੀਆਂ ਹੀ ਆ ਤੇ ਉਹ ਥੋੜੀ ਫੈਂਸੀ ਨਹੀਂ ਹੈਗੀ। ਹੂੰ
ਇਹਨਾਂ ਸੂਟ ਦੇ ਭਾਈ ਦੇ ਸਾਈਜ਼ ਦਾ ਕਿਹੜਾ ਰੰਗ ਦੇ ਦਈਏ?
ਹੋਰ ਪੁੱਛ ਲਓ ਹੈਗੀਆਂ।
ਕਿਹੜੀ? ਹਾਂ ਆਹ ਥੋੜੀ ਸੋਹਣੀ ਆ ਨਾ, ਹਨਾ?
ਕਿਹੜਾ ਕਿਹੜਾ ਲੈਣਾ ਵਧੀਆ ਕਿ ਨਾਰਮਲ ਲੈਣਾ?
ਆਹ ਸੋਫਟ ਹੀ ਆ ਉਹ, ਆਹ ਠੀਕ ਆ।
ਚੰਗੇ ਦੋ ਨਹੀਂ, ਜਿਹੜਾ ਤੁਸੀਂ ਕਹੋ ਚੰਗੇ ਦੋ ਚੰਗੇ। ਨਹੀਂ ਵਧੀਆ ਦਵਾਂ ਕਿ ਚੰਗੇ ਦੋ ਚੰਗੇ ਵਧੀਆ ਕਿਹੜੇ ਦੇ ਦੇ ਕਰਕੇ ਬਾਈ ਨੰਬਰ ਇਹਨਾਂ ਇੱਥੇ ਰੱਖ ਪੁੱਤ, ਇੱਥੇ ਰੱਖ ਮੇਰੇ ਕੋਲ।
ਇੱਕ ਆਹ ਲੈ ਲਾ, ਕਲਰ ਕੋਈ ਹੋਰ ਲੈ ਲਾ, ਕਲਰ ਕੋਈ ਹੋਰ ਲੈ ਲਾ। ਰੈੱਡ ਲੈਣਾ? ਰੈੱਡ
ਆ ਵੀ ਠੀਕ ਆ ਨਾ?
ਲੈਕਸ ਦੇ ਕੋਟ ਸੂਲ ਦੇ ਇਹਨਾਂ ਨੂੰ
ਰੈੱਡ ਕਲਰ ਤੇ ਰੈੱਡ ਰਹਿਣ ਦੇ। ਆ ਆਹ ਠੀਕ ਆ ਦੋਨੋਂ, ਕਿ ਇੱਕ ਕਿ ਇੱਕ ਇੱਕ ਲੈ ਲਾ ਤੇ ਇੱਕ ਹੋਰ ਲੈ ਲਾ ਕੋਈ।
ਕਿਹੜੇ ਬਾਈ ਜਵੀ ਦੋਵੇਂ ਲਾ ਦੇ ਸ਼ਾਹ ਬਣੇ ਨੂੰ
ਹੂੰ
ਆ ਵੀ ਠੀਕ ਕਲਰ ਕੇ ਆ ਫਰੋਜ਼ੀ?
ਕਲਰ ਜਿਹੜਾ ਮਰਜ਼ੀ ਲੈ ਲਾ। ਕਲਰ ਫਰੋਜੀ ਕੀ ਕਰਨੀ ਆ, ਸੋਹਣਾ ਲੱਗਾ ਸਗੋਂ ਆ ਕੈਪ ਨਾਲ ਉਹਦੀ ਨਾਲ ਮੈਚ ਕਰਨ ਡਿਆ।
ਆ ਰਹਿਣ ਦੇ।
ਇਹ ਰਹਿਣ ਦੇ, ਆਹੀ ਠੀਕ ਆ।
ਜੇ
ਦੀਪ ਦੇਖੇ ਆਪਣੇ ਤੇ ਕੈਪ।
ਕਿੰਨੇ ਦੋ ਜੋੜੇ?
ਆ ਕੀ ਹੈ?
ਇੱਕੋ ਹੀ ਲਿਆ,
ਇੱਕੋ ਜੋੜਾ ਲਿਆ
ਆ ਗਿਆ।
ਇੱਕੋ ਲਿਆ, ਇੱਕੋ ਲਿਆ।
ਤਿੰਨ ਸੌ ਤੇ ਪੰਜਾਹ। ਨਹੀਂ ਨਹੀਂ ਤਿੰਨ ਸੌ ਤੋਂ ਬਾਕੀ ਨਹੀਂ ਪੁੱਤ, ਨਹੀਂ ਦੋ ਸੌ ਤੋਂ ਤਿੰਨ ਸੌ ਦੋ ਸੌ ਤੋਂ ਬਾਕੀ।
ਅੱਛਾ ਉਦਾਂ ਲੱਗਾ ਹੈ, ਉਦਾਂ ਲੱਗਾ। ਹੂੰ ਚੱਲ ਵੀ ਆਲੂ ਕਾ ਬਾਲੂ ਨਾਚਾ।
ਤੇਰਾਂ ਐਲ ਸਾਈ ਆ ਜਿਹੜਾ। ਹਾਂਜੀ, ਉਹ ਜਿਹੜਾ ਚੰਗਾ ਵਧੀਆ ਮਤਲਬ ਕਿ ਜਿਹੜਾ ਅਸੀਂ ਦੱਸ ਤੁਹਾਨੂੰ ਪੰਜ ਸੌ।
ਹਾਂ ਆ ਠੀਕ ਹੈ ਨਾ, ਚੱਲ ਠੀਕ ਹੈ। ਇੱਕ ਮੈਂ ਵੀ ਲੈ ਲਾਂ।
ਲੈ ਲਓ।
ਹਰਗੁਣ ਦੀ ਵੇਖੀ ਕੈਪ, ਲੈ ਇਹਨੂੰ ਪਾ ਕੇ ਤੇ ਵੇਖਣੀ ਸੰਤਰੀ ਕੈਪ।
ਹਾਈ ਹਾਈ ਹਾਈ।
ਨਹੀਂ ਸੱਚ ਮੈਨੂੰ ਤੇ ਚੇਤਾ ਹੀ ਨਹੀਂ ਆਪਣਾ, ਮੈਂ ਵੀ ਭਾਈ ਨਵੀਂ ਪਾਈ ਆ ਕੈਪ।
ਪਤਾ ਨਹੀਂ ਕਿੰਨੇ ਦੇ ਆਏ, ਇਕੱਠੀਆਂ ਲਿਆਂਦੀ।
ਹਾਂ ਟੋਟਲ ਟੋਟਲ ਦਿੱਤੇ ਹੈ ਨਾ, ਕਿੰਨੇ ਪੈਸੇ ਦਿੱਤੇ ਟੋਟਲ?
ਜਾਓ ਉਧਰ ਲੈ ਕੇ ਆਓ। ਅੱਠ ਸੌ।
ਸੱਤ ਸੌ, ਪੰਜ ਸੌ ਤੇ ਛੇ ਸੌ, ਆਹੋ ਅੱਠ ਸੌ ਸੱਚ, ਸੌ ਰੁਪਇਆ ਰਹਿੰਦਾ ਉਹਦਾ।
ਆਹੋ।
ਸੱਤ ਸੌ ਤੇ ਇਹ ਸੌ ਰਹਿੰਦਾ ਜੇ ਨੰਤੇ ਸਵਰਨੇ ਕੋ। ਮੰਮੀ ਨੂੰ ਪਾਇਓ ਪਾਇਓ ਭਲਾ ਕੈਪ ਇਹਨੂੰ ਪਾ ਤੂੰ, ਨਹੀਂ ਤੇ ਸੰਦੀਪ ਮੰਮੀ ਡੇ ਨੇ ਕੰਮ ਕਰਨ ਡੇ, ਪਾ ਇਹਨੂੰ ਕੈਪ ਭਲਾ।
ਪ੍ਰੈਸ ਪਾ ਨਿੱਕੀ ਹੋਈ ਹੈ।
ਉਹਨੂੰ ਕਹਿਣਾ ਸੀ ਟੋਪੀ ਕਿੱਥੇ, ਉਹਨੇ ਆਪੇ ਲਾ ਦੇਣੀ।
ਇੱਧਰ ਆ।
ਇਧਰ ਆ ਨਵੀਂ ਕੈਪ ਪਾਈਏ ਆ। ਇਹਨਾਂ ਕੋਲ ਲਈ ਕੁੜੀਆਂ ਕੋ ਇੱਥੇ ਨਹੀਂ ਦੋਨੋਂ ਭੈਣਾਂ।
ਕਲਰ ਹੀ ਨਹੀਂ, ਬਹੁਤ ਬੇਕਾਰ ਜੇ ਕਲਰ ਸਾਰੇ।
ਲੈ ਓਏ ਓਏ ਖਿਲਾਰਤੀ ਉਹਨੇ, ਪ੍ਰੈਸ ਕੀਤੀ ਹੋਈ।
ਨਹੀਂ ਕੀਤੀ ਇਹਦੇ।
ਉਹ ਲੈ ਅੱਖਾਂ ਤੇ ਹੋ ਗਈ।
ਕਿੱਥੇ ਮੈਨੂੰ ਇੱਧਰ ਵੇਖਣ ਨਹੀਂ ਗਈ। ਆਹ ਸੋਹਣੀ ਕਰੀਮ ਵੀ ਹੈਗੀ ਸੀ ਇਹਦੇ ਨਾਲ।
ਹਰਗੁਣ ਉਹ ਲਿਆਂਦੀਆਂ ਦੋ ਵਿਖਾਉਂਦੇ ਆ।
ਨਹੀਂ, ਕਰੀਮ ਨਹੀਂ ਹੈਗੀ ਇਹ।
ਮੰਮੀ ਤਾਂ ਨੂੰ ਕ- ਇਹਨੂੰ ਕਰੋ ਐਨੂੰ। ਹਰਗੁਣ ਪੁੱਤ ਐਨੂੰ ਵੇਖ ਰਾਜੇ, ਹਾਏ ਨੀ ਮੇਰੀ ਬਿੱਲੀ ਆ।
ਗਾਜਰੀ, ਗਾਜਰੀ ਲਿਆਂਦੀ। ਉਹਦੇ ਨਾਲ ਹੈਗੀ, ਵੇਖ ਗਈ ਹੁਣ।
ਹਾਏ ਦੂਸਰੀ ਇੱਕ ਹੋਰ ਮੰਮੀ ਲਿਆਂਦੀ ਆ, ਵੇਖ ਇਹਦੇ ਵਿੱਚ।
ਆਹ ਇਹਦੇ ਚ ਆ ਬੂਟ ਵੀ ਪਾ ਕੇ ਵੇਖੋ ਭਲਾ ਇਹਨੂੰ ਆਉਂਦੇ ਆ ਕਿ ਨਹੀਂ ਆਉਂਦੇ।
ਅੱਛਾ।
ਤਾਂ ਲਿਆਂਦੇ, ਤੂੰ ਕਹਿੰਦੀ ਨਹੀਂ ਹੌਲੇ ਲਿਆਓ ਵੀ ਬਿਲਕੁਲ ਹੌਲੇ ਜਿਹੜੇ ਆ, ਤਾਂ ਲਿਆਂਦੇ ਹੀ ਆ।
ਮੈਂ ਵਾਵਾ ਚੰਗੇ ਰਹਿਣਗੇ।
ਆ ਜਾਣਗੇ।
ਹਾਂ, ਵੇਲੋ ਪਾ ਕੇ।
ਕੋਈ ਨਹੀਂ, ਉਹ ਕਹਿੰਦਾ ਨਾ ਆਉਣਗੇ ਤੇ ਵਾਪਸ ਵੀ ਹੋ ਜਾਣਗੇ, ਕੋਈ ਗੱਲ ਨਹੀਂ ਹੈ। ਤਾਂ ਛੋਟੇ ਹੀ ਉਦਾਂ, ਪਰ ਪਾ ਕੇ ਵੇਖ ਲਓ।
ਨਹੀਂ, ਛੋਟੇ ਨਹੀਂ ਆ ਹੀ ਜਾਣੇ।
ਯਾਰ ਜੇ ਨਾ ਵੀ ਆਉਣਗੇ ਤੇ ਵਾਪਸ ਤੇ ਹੋ ਹੀ ਜਾਣੇ ਆ। ਕਾਹ ਲੈਂਦੀ ਮੈਂ, ਠੀਕ ਹੈ।
ਹਾਂ, ਸੋਹਣੀ। ਮੇਰਾ ਵੀ ਚਿੱਤਾ ਹੀ ਹੈ।
ਨਹੀਂ, ਇਹਨੇ ਲਈ ਸੰਦੀਪ ਨੇ, ਕਹਿੰਦੀ ਇੱਕ ਮੰਮੀ ਜੋਗੀ ਲੈ ਜਾਈਏ। ਆਹ ਲੈਂਦੀ ਵੀ
ਵਧੀਆ ਹੈਗਾ।
ਆਹੀ ਇਹਦੇ ਨਾਲ ਦੀਆਂ।
ਇਹਦੇ ਨਾਲ ਦੀ।
ਇਹਦੇ ਨਾਲ ਦੀ ਢਿੱਲੀ ਹੈ ਨਾ ਉਦਾਂ?
ਹਾਂ, ਮੈਂ ਪਾ ਕੇ ਵੇਖੀ।
ਹਾਂ, ਢਿੱਲੀ ਬਹੁਤ ਵਧੀਆ, ਪਾ ਕੇ ਤੇ ਵੇਖੋ ਤੁਸੀਂ।
ਅੱਛਾ।
ਮੰਮੀ ਅਜੇ ਕਹਿਣ ਦੇ ਵੀ ਮੇਰੇ ਵਾਸਤੇ ਵੀ ਲੈ ਆਉਣੀ ਤੇ ਮੈਂ ਲਿਆਂਦੀ।
ਆਹੋ, ਦੋਵਾਂ ਦੇ ਨੌਂ ਦੀ ਇੱਕੋ ਜੀ।
ਹੈਂ, ਕਿੰਨੀ ਖੁਸ਼ ਹੋਈ ਮੰਮੀ।
ਮੈਨੂੰ ਮੈਂ ਕਿਹਾ ਇਹੀ ਲੈ ਲੈਂਦੇ ਆ।
ਚੱਲ ਸਾਰਿਆਂ ਦੀਆਂ ਅੱਜ ਲਿਆਂਦੀਆਂ, ਤੁਸੀਂ ਪਾਓ ਭਲਾ ਏਦਾਂ ਆਉਂਦੀ ਵੀ ਹੈ ਕਿ ਨਹੀਂ ਪਾ ਕੇ।
ਸਕਾਫ ਲਾ ਲਓ, ਨਹੀਂ ਤੇ ਆ ਗਈ ਹੈ।
ਕਿੱਦਾਂ, ਸਹੀ ਹੈ ਕਿ ਨਹੀਂ?
ਹਾਂ, ਢਿੱਲੀ ਠੀਕ ਆ ਉਹ ਬੜੀ ਵਧੀਆ।
ਢਿੱਲੀ ਹੈ ਨਾ? ਆਹੋ, ਕਿਉਂਕਿ ਤੂੰ
ਹਾਂ, ਜੇ ਕੱਸੀਆਂ ਜੀ ਉਹਦੇ ਨਾਲ ਖੁਰਕੀ ਹੁੰਦੀ ਰਹਿੰਦੀ ਆ।
ਆਹ ਸਵੇਰੇ।
ਆ ਕੰਨ ਵੀ ਕੁੱਟੇ ਜਾਂਦੇ, ਨਾਲੇ ਖਾਰਿਸ਼ ਬੜੀ ਹੁੰਦੀ ਨਾ ਮੱਥੇ ਤੇ।
ਹੂੰ।
ਹੂੰ। ਅੱਜ ਅਸੀਂ ਤਿੰਨਾਂ ਜਾਣਿਆਂ ਨੇ ਇੱਕੋ ਜਿਹੀਆਂ ਲਿਆਂਦੀਆਂ ਹਨਾ।
ਹੂੰ।
ਲੈ ਲੈ ਹਰਗੁਣ, ਤੂੰ ਹੀ ਭੰਗੜਾ ਪਾ, ਤੈਨੂੰ ਨੀ ਚਾਅ ਚੜਿਆ ਨਵੇਂ ਬੂਟੂ ਆਏ?
ਹਰਗੁਣ।
ਅਜੇ ਪਤਾ ਹੀ ਨਹੀਂ ਤੇ ਉਹਨੂੰ।
ਆਏ ਹਰਗੁਣ ਦੇ ਸ਼ੂਜ਼।
ਹਾਂ, ਸੋਹਣੇ ਹੌਲੀ ਹੌਲੀ।
ਕਿੱਕੇ ਕਿੱਕੇ ਪੈਰ।
ਅੱਛਾ, ਇਹ ਇੱਥੇ ਡੋਰੀ ਆ।
ਹੂੰ, ਇੱਥੋਂ ਕੱਸੇ ਜਾਣੇ।
ਅੱਛਾ ਅੱਛਾ।
ਆਏ ਹੋਏ, ਕਿਆ ਹੀ ਬਾਤ ਹੈ।
ਨਿੱਘਾ ਬੜਾ ਹੀ ਆ।
ਆਏ ਹੋਏ ਮੇਰੇ ਪੁੱਤ ਦੇ ਬੂਟੂ ਵੇਖ।
ਕੱਲ ਪਾ ਜਾਂਦੀ ਤੂੰ।
ਆਹੋ, ਡਿੱਗਣਾ ਪਿਆ, ਉਧਰ ਨਾ ਜਾਈ ਇੱਧਰ।
ਆਵੇ ਤੇ ਮੰਜੇ ਤੇ ਬਿਠਾਇਆ ਕਿ ਥੱਲੇ ਬਿਠਾਇਆ ਵੀ?
ਹਾਂ,
ਇਹ ਤੇ ਮਾਸਾ ਨਹੀਂ ਕਿਤੇ।
ਨਵੇਂ, ਆਹੋ, ਸੋਹਣੇ ਤੇ ਨਵੇਂ ਬੂਟੂ। ਪਲਾਟ 'ਚ ਆਏ ਸੀਗੇ ਤੇ ਮੇਰਾ ਇਰਾਦਾ ਗੱਡੀ ਧੋ ਲਈਏ, ਕਿਉਂਕਿ ਸਵੇਰੇ ਆਪਾਂ ਜਾਣਾ ਆ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਪੂਰੀ ਫੈਮਿਲੀ ਨੇ, ਤੇ ਨਾਲ ਸਾਡੇ ਵੱਡੀ ਦੀਦੀ ਜਾਊਗੀ। ਮੈਂ ਉਹਨੂੰ ਕਾਲ ਕਰਤੀ, ਮੈਂ ਕਿਹਾ ਆ ਜਾਓ, ਸੀਟ ਖਾਲੀ ਆ। ਤੇ ਆਹ ਡੈਡੀ ਨੇ ਥੋੜ੍ਹੀਆਂ ਬਹੁਤ ਕੰਧਾਂ ਜਿਹੜੀਆਂ ਉੱਚੀਆਂ ਕਰਾਤੀਆਂ, ਤੁਹਾਨੂੰ ਦਿਖਾਉਂਦਾ ਆ ਵੀ। ਹੁਣ ਇਹਦੇ 'ਚ ਭਰਤੀ ਭੁਰਤੀ ਪਾਵਾਂਗੇ ਹੋਰ ਪਲਾਟ ਦੇ ਵਿੱਚ ਆਪਣੇ 'ਚ। ਆਹ ਵੇਖਿਓ ਜਰਾ ਹੁਣ। ਆਹੋ, ਆਹ ਇੰਨੀ ਇੰਨੀ ਮਤਲਬ ਹੋਰ ਭਰਤੀ ਪੈਣੀ ਆ ਅਜੇ ਤੇ ਸਾਡਾ ਗਲੀ ਦੇ ਬਰਾਬਰ ਹੈ ਨਾ ਪਲਾਟ, ਤੇ ਇੰਨੀ ਇੰਨੀ ਭਰਤੀ ਹੋਰ ਪਾ ਦੇਣੀ। ਹੁਣ ਆਹ ਇੱਧਰਲੀ ਕੰਧ ਹੋ ਗਈ ਆ, ਹੁਣ ਆਹ ਫਰੰਟ ਵਾਲੀ ਜਿਹੜੀ ਬਾਅਦ ਚ ਕਰਾਂਗੇ ਅਜੇ। ਇਹ ਹੁਣ ਕੀ ਕਰਨਾ ਆ, ਇੱਥੋਂ ਦੀ ਟਰਾਲੀ ਜਾਊ ਤੇ ਉਹ ਮਗਰਲੇ ਪਲਾਟ ਦੇ ਵਿੱਚ ਨਾ, ਉਹ ਮਗਰਲਾ ਜਿਹੜਾ ਉੱਥੇ ਮਿੱਟੀ ਪਵਾ ਦੇਣੀ ਆ। ਉੱਧਰੋਂ ਦੀ ਵੀ ਜਾ ਸਕਦੀ ਟਰਾਲੀ। ਮਗਰਲੇ ਦੀਆਂ ਉੱਚੀਆਂ ਕਰਾਤੀਆਂ 'ਚ ਹੁਣ ਮਿੱਟੀ ਪਾਉਣੀ ਬਸ ਆਪਾਂ ਉਹ 'ਚ ਪਵਾ ਕੇ, ਉਸ ਤੋਂ ਬਾਅਦ ਆ ਸਬਜ਼ੀਆਂ ਸੁਬਜ਼ੀਆਂ ਜਰਾ ਹੋ ਜਾਣਗੀਆਂ, ਮੁੜ ਕੇ ਪੁੱਟ ਪਟਾਈਆ ਸਬਜ਼ੀਆਂ ਜਿਹੜੀਆਂ ਪੁੱਟ ਪੱਟ ਲਵਾਂਗੇ, ਜਿੰਨੀਆਂ ਕੁ ਹੋਈਆਂ ਉਹ ਠੀਕ ਹੈ, ਬਾਕੀ ਨਹੀਂ ਤੇ ਬਸ ਖਾਲੀ ਵੱਲੀ ਮੁੜ ਕੇ ਇਹ 'ਚ ਭਰਤੀ ਪਵਾ ਦਾਂਗੇ ਨਾਲ ਹੀ। ਪਲਾਟ ਦੇ ਵਿੱਚ ਬੱਤੀ ਬੰਦ ਹੀ, ਹੁਣ ਘਰ ਦੇ ਮੂਹਰੇ ਹੀ ਕਰਾਂਗੇ ਹੁਣ ਗੱਡੀ ਸਾਫ਼ ਇੱਥੇ ਹੀ। ਉੱਥੋਂ ਤੋਂ ਆ ਗਿਆ ਮੈਂ, ਦਸ ਪੰਦਰਾਂ ਮਿੰਟ ਹੋ ਗਿਆ। ਲਾ ਲਈ ਮਸ਼ੀਨ ਜੀ, ਘੱਟਾ ਚੁੱਕਦੇ ਆ।
ਇਹ ਧੋ ਰਹੇ ਨੇ ਗੱਡੀ ਤੇ ਸਵੇਰੇ ਆਪਾਂ ਜਾਣਾ ਹੈ ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ। ਤੇ ਅੱਜ ਠੰਡ ਵੀ ਬਹੁਤ ਜ਼ਿਆਦਾ ਹੋ ਗਈ ਤੇ ਇਹ ਕਹਿੰਦੇ ਚਲੋ ਗੱਡੀ ਵੀ ਧੋ ਲੈਂਦੇ, ਕਾਫੀ ਗੰਦੀ ਹੋਈ ਸੀ। ਚਲੋ ਬਸ ਕਰ ਜੋ, ਮੈਂ ਕਿਹਾ ਹੁਣ ਠੰਡ ਨਾ ਲਵਾ ਲਿਓ।
ਬਸ ਬਸ, ਹੋ ਗਈ ਸਾਫ਼ ਹੁਣ ਥੋੜੀ ਜਿਹੀ। ਮੈਂ ਹੁਣ ਉਹ ਸੁੱਕਾ ਕੱਪੜਾ ਮਾਰਦੀ ਤਾਂ ਕਰਕੇ ਡਿਆ ਮਾਰਨ, ਗਿੱਲਾ ਮਾਰਦਾ ਇੱਕ ਵਾਰੀ ਮੈਂ।
ਅੱਜ ਬਹੁਤ ਜ਼ਿਆਦਾ ਠੰਡ ਵਾ, ਅੱਗ ਵੀ ਬਾਲੀ ਹੋਈ ਆਪਾਂ, ਮੈਂ ਤੇ ਮੰਮੀ ਨੇ ਹੁਣੇ।
ਤੇ ਤੁਸੀਂ ਅੱਗ ਸੇਕਣ ਨਹੀਂ ਡੇ?
ਮੈਂ ਕਿਹਾ ਚੱਲ ਤੁਸੀਂ ਵੀ ਸੇਕ ਲੋਗੇ ਨਾਲ ਹੀ।
ਬਸ ਅੰਦਰ ਲੈ ਕੇ ਅੱਗ।
ਹੂੰ।
ਚੱਲ ਸਹੀ ਹੈ।
ਹੁਣ ਨੀ ਨਾ ਧੂੰਆਂ ਨਹੀਂ ਹੈਗਾ, ਅੱਗੇ ਉਹ ਹੀ ਤਾਰ ਜਿਹੀ ਹੈਗੀ ਸੀ ਤੇ ਉਹਦੇ ਕਰਕੇ ਧੂੰਆਂ ਹੋ ਗਿਆ।
ਬਸ ਠੀਕ ਹੋ ਗਿਆ।
ਚਲੋ ਆ ਜਾਓ ਫਿਰ। ਆਹ ਦੇਖੋ, ਆਪਾਂ ਅੱਗ ਬਾਲੀ ਤੇ ਹਾਲੇ ਇਹਨਾਂ ਨੇ ਤੇ ਮੈਂ ਰੋਟੀ ਵੀ ਖਾਣੀ ਆ, ਤੇ ਮੈਂ ਕਿਹਾ ਪਹਿਲੇ ਗੱਡੀ ਧੋ ਲਓ, ਫੇਰ ਹੀ ਖਾਣੇ। ਬੋਲਦੇ ਨਹੀਂ, ਆ ਜਾਓ ਫਿਰ। ਮੈਂ ਕਿਹਾ ਪੈਕਿੰਗ ਵੀ ਕਰਨੀ, ਹਾਲੇ ਰੋਟੀ ਵੀ ਖਾਣੀ ਆ।
ਆ ਗਿਆ ਉਹਨੂੰ ਅੰਦਰ, ਮੈਂ ਅੰਦਰੋਂ ਵੀ ਮਾੜੀ ਮਾੜੀ ਪਾਣੀ ਮਾਰਿਆ ਤੇ ਅੰਦਰ ਛਿੱਟਾਂ ਦੇ ਛਿੱਟੇ ਪਏ ਪਾਣੀ ਦੇ, ਉਹ ਮਾੜੇ ਸਾਫ਼ ਕਰ।
ਬਾਅਦ ਵਿੱਚ ਉਹਨੇ ਹਰਗੁਣ ਨੇ ਵੀ ਉੱਠ ਜਾਣਾ ਜੀ।
ਨਹੀਂ, ਬਸ ਬਸ ਆ ਗਿਆ।
ਕੀ ਕਹਿੰਦੇ?
ਐਨਕ ਪਤਾ ਨੀ ਮੈਂ ਕਿੱਥੇ ਰੱਖ ਆਈ।
ਐਨਕ। ਚਲ ਆ ਜਾਓ ਹੁਣ, ਠੰਡ ਵੀ ਬਹੁਤ ਜ਼ਿਆਦਾ ਹੋ ਗਈ ਆ, ਧੁੰਦ ਪੈ ਗਈ।
ਨਾ ਇਹਨੇ ਸੇਵੀਆਂ ਖਾਧੀਆਂ।
ਮੈਂ ਕਿਹਾ ਰੋਟੀ ਤੋਂ ਬਾਅਦ ਹੀ ਇਹਨਾਂ ਨੂੰ ਦੇਣੀ ਸੇਵੀਆਂ ਵੀ ਖਾਣ ਨੂੰ।
ਮੈਂ ਗੱਡੀ ਗੁੱਡੀ ਧੋ ਕੇ, ਗਲੀ ਧੋ ਕੇ ਤੇ ਹੁਣੇ ਹੀ ਅਜੇ ਫਰੀ ਹਟ ਉਹ ਹੋਇਆ ਵਾਂ, ਤੇ ਹੁਣ ਸੰਦੀਪ ਕਰ ਰਹੀ ਆ ਪੈਕਿੰਗ। ਅਨੰਦਪੁਰ ਸਾਹਿਬ ਜਾਣਾ ਹੈਗਾ ਦਰਸ਼ਨ ਕਰਨ ਵਾਸਤੇ ਤੇ ਉਹਦੀ ਪੈਕਿੰਗ ਹੋ ਰਹੀ ਹੈ, ਤੇ ਨਾਲ ਸਾਡੇ ਜਾਣਗੇ ਵੱਡੀ ਦੀਦੀ ਹੁਣੀ, ਡੈਡੀ, ਮੰਮੀ ਤੇ ਹਰਗੁਣ ਜਾਊਗੀ। ਲੈ ਵੀ ਮਿੱਤਰੋ, ਕੁੜੀ ਨੇ ਮਿੰਟੋ ਮਿੰਟੀ ਕਰਤੀ ਪੈਕਿੰਗ। ਉਹ ਗੁੱਡੀ ਦਾ ਬੈਗ ਵੀ ਪੈਕ ਹੋ ਗਿਆ ਤੇ ਇੱਧਰ ਆਪਣਾ ਬੈਗ ਜਿਹੜਾ ਉਹ ਵੀ ਪੈਕ ਹੋ ਗਿਆ ਹੁਣ। ਤੇ ਹੁਣ ਉਹਦੀ ਕਰਾਂਗੇ ਅਨਬਾਕਸਿੰਗ, ਜਿਹੜਾ ਉਹ ਲਿਆਂਦਾ ਵਾ ਕੋਲਰ ਮਾਈਕ। ਬਾਹਰੋਂ ਕੁਝ ਸ਼ਕਲ ਇਹਦੀ ਇਵੇਂ ਦੀ ਆ, ਦੇਖ ਸਕਦੇ ਹੋ ਤੁਸੀਂ।
ਕੁੜੀ ਵਾਸਤੇ ਪਾਣੀ ਗਰਮ ਕਰਾਂ।
ਤੇ ਇਹ ਇਹਦਾ ਆਪਣਾ ਪੈਕਿੰਗ ਹੈ ਜੋ ਵੀ ਇਦਾਂ ਦੀ ਆ। ਇੰਗਲਿਸ਼ ਆਪਾਂ ਨੂੰ ਤੁਹਾਨੂੰ ਪਤਾ ਉਨੀ ਕੁ ਆਉਂਦੀ, ਕੀ ਲਿਖਿਆ ਕੀ ਨਹੀਂ ਲਿਖਿਆ ਇਹ ਕੁਝ ਪਤਾ ਨਹੀਂ, ਬਸ ਆਹ ਪਤਾ ਹੈ ਡਿਜੀਟੈਕ ਕੰਪਨੀ। ਵੇਖੋ, ਮੇਰਾ ਵੀ ਦਿਮਾਗ ਨਹੀਂ ਹੈਗਾ, ਇੱਦਾਂ ਕਰਨਾ ਚਾਹੀਦਾ ਕਿ ਰੈਡੀ ਨਹੀਂ, ਇੱਧਰ ਨੂੰ ਨਹੀਂ ਖੁੱਲ੍ਹਣਾ, ਰੈਡੀ ਇੱਧਰ ਨੂੰ ਖੁੱਲ੍ਹਣਾ। ਇਹ ਜੇ ਠੀਕ ਹੈ, ਓਕੇ ਹੋ ਗਿਆ। ਇਹਦੇ ਵਿੱਚ ਹੁਣ ਪਤਾ ਨਹੀਂ ਕਿਹੜੀ ਚੀਜ਼ ਸੀ। ਅੱਛਾ, ਟਰਾਂਸਮੀਟਰ, ਇਹ ਤਾਂ ਸਾਰਿਆਂ ਨੇ ਲਿਖਿਆ ਵਾ। ਆਹ ਯਾਰ, ਆਹ ਮੈਨੂੰ ਲੱਗਣਾ ਉਹਦੇ ਨਾਲ ਲੱਗਣਾ, ਮੋਬਾਇਲ ਦੇ ਨਾਲ ਲੱਗਣਾ ਆ। ਰਿਸੀਵਰ ਸ਼ਾਇਦ ਲਿਖਿਆ ਇੰਗਲਿਸ਼ ਵਿੱਚ, ਇਹ ਲੱਗਣਾ ਵਾ ਮੋਬਾਇਲ ਦੇ ਨਾਲ, ਕਿਉਂਕਿ ਇਹਦੇ ਉੱਤੇ ਤੇ ਇਹਦੇ ਉੱਤੇ ਸੇਮ ਲਿਖਿਆ, ਟਰਾਂਸਮੀਟਰ ਸ਼ਾਇਦ ਲਿਖਿਆ ਆ। ਇਹ ਦੋਨੋਂ ਜਿਹੜੇ ਨਹੀਂ ਆ, ਇਹ ਹੈਗੇ ਆ ਮਾ ਇਹ ਮਾਈਕ, ਔਰ ਆਵਾਜ਼ ਜਿਹੜੀ ਆ ਰਿਕਾਰਡ ਕੀਤੀ ਜਾਂਦੀ ਹੈ। ਇਹ ਮੋਬਾਇਲ ਦੇ ਨਾਲ ਲੱਗਣਾ ਇਹਦੇ ਨਾਲ। ਕਿੱਥੇ ਆ ਯਾਰ ਜਿਹੜੀ ਪਿੰਨ ਲੱਗਣੀ ਆ? ਆਈ ਇੱਧਰਲੀ ਸਾਈਡ ਪਿੰਨ ਲੱਗਣੀ, ਫਿਰ ਮੁੜ ਕੇ ਉੱਧਰੋਂ ਦੂਸਰੀ ਸਾਈਡ ਆਈਫੋਨ ਦੀ ਪਿੰਨ ਹੋਣੀ ਚਾਹੀਦੀ ਹੈ ਵੀ, ਅਤੇ ਉਹ ਲੱਗਣੀ ਆ। ਜਿਵੇਂ ਕਿ ਤੁਹਾਨੂੰ ਦਿਖਾਉਂਦਾ, ਆਹ ਵੇਖੋ ਜੁਗਾੜ ਬਣਾਇਆ ਹੋਇਆ ਮੈਂ। ਪਹਿਲਾਂ ਨਾ ਜੋ ਕੰਪਨੀ ਵੱਲੋਂ ਆਈ ਉਹ ਤਾਂ ਆਹ ਆਈ ਆ, ਠੀਕ ਆ, ਪਰ ਮੇਰਾ ਫੋਨ ਜਿਹੜਾ ਆਈਫੋਨ ਆਪਣਾ ਉਹ ਹੈਗਾ ਹੈ ਚੌਦਾਂ, ਇਹ ਤਾਂ ਪੰਦਰਾਂ ਦੇ 'ਚ ਟਾਈਪ ਸੀ ਆਉਣ ਡਈ ਨਾ, ਮੇਰਾ ਚੌਦਾਂ ਆ, ਉਹਦੇ ਵਿੱਚ ਫਿਰ ਮੈਨੂੰ ਸਪੈਸ਼ਲੀ ਆਹ ਚੀਜ਼ ਲੈਣੀ ਪਈ ਹੈ। ਆਹ ਦੇਖੋ, ਆਹ ਚੀਜ਼ ਇਹ ਇਹਦੇ ਨਾਲ ਇੱਦਾਂ ਅੱਗੇ ਅਟੈਚ ਹੋ ਜਾਣੀ ਹੈ, ਠੀਕ ਆ। ਅਤੇ ਮੁੜ ਕੇ ਇੱਕ ਐਪ ਡਾਊਨਲੋਡ ਕਰਨੀ ਪੈਂਦੀ ਆ। ਉਹ ਐਪ ਨਾ ਆਹ ਵੇਖੋ, ਹੁਣ ਮੈਨੂੰ ਐਪ ਦਾ ਨਾਮ ਯਾਦ ਨਹੀਂ ਹੈਗਾ, ਭੁੱਲ ਗਿਆ ਮੈਂ, ਤੁਹਾਨੂੰ ਮੈਂ ਦਿਖਾਉਂਦਾ ਇੱਥੇ। ਐਪ ਜਿਹੜੀ ਉਹ ਇਹਦੇ ਵਿੱਚ ਆ, ਦੇਖੋ ਤੁਹਾਨੂੰ ਮੈਂ ਦੱਸਦਾ ਆ। ਐਪ ਦਾ ਇਹਨਾਂ ਨੇ ਦਿੱਤਾ ਹੋਇਆ ਹੈ, ਕਿਊ ਆਰ ਕੋਡ ਦਿੱਤਾ ਹੋਇਆ ਹੈ, ਅਤੇ ਇਹ ਐਪ ਜਿਹੜੀ ਨੇ ਇੰਸਟਾਲ ਹੋ ਜਾਂਦੀ ਆ ਜਿਹੜੀ। ਅਤੇ ਆਹ ਵਾਲੇ ਨਾਲ ਇਹਨਾਂ ਦਿੱਤੇ ਹੋਏ ਖੰਭ ਜਿਹੇ ਇਹਦੇ ਉੱਪਰ ਲਗਾਉਣ ਵਾਸਤੇ। ਆਹ ਵੇਖਿਓ, ਤੁਹਾਨੂੰ ਦੱਸਦਾ ਮੈਂ, ਇੱਥੇ ਲੱਗਦੇ ਨੇ, ਇੱਥੇ ਇੱਥੇ ਲਾ ਕੇ ਅਤੇ ਮਾੜਾ ਜਿਹਾ ਹਲਕਾ ਜਿਹਾ ਘੁਮਾਈਏ, ਲੌਕ ਹੋ ਜਾਂਦੇ ਆ ਨਾਲ ਹੀ, ਠੀਕ ਆ। ਆਹ ਦੇਖੋ ਦੋਨੋਂ ਹੀ, ਆਹ ਵੇਖੋ ਇਹਦੇ ਨਾਲ ਵੀ ਇੱਧਰ ਆਹ ਦੇਖੋ, ਠੀਕ ਆ। ਅਤੇ ਇਹਦੇ ਨਾਲ ਤੁਹਾਨੂੰ ਕੀ ਆ, ਆਹ ਵੇਖੋ, ਆਹ ਵੀ ਚੀਜ਼ ਮਿਲਿਆ ਹੋਇਆ। ਮੰਨ ਲਓ ਆਪਣਾ ਤੁਸੀਂ ਇਹ ਜਿੱਦਾਂ ਵਲੋਗ ਜਿਹੜਾ ਨਹੀਂ ਐਡਿਟ ਕਰਨਾ ਹੋਵੇ, ਉਹਦੇ ਵੀ ਕੰਮ ਆ ਸਕਦੇ, ਲਾ ਕੇ ਆਵਾਜ਼ ਆਊਗੀ, ਵਾਇਰਲੈਸ ਆ ਨਾ। ਅਤੇ ਆਹ ਤਾਂ ਤੁਹਾਨੂੰ ਪਤਾ ਦੱਸ ਦਿੱਤੀ ਹੈ, ਇਹਦੀ ਹੈ ਇੱਕ ਇਹਦੀ ਹੈ, ਬਸ ਆਹੀ ਚੀਜ਼ ਨੇ ਮੇਨ। ਅਤੇ ਬਾਕੀ ਆਹ ਵੇਖੋ ਇਹਨੇ ਲੱਗਣਾ ਕਿੱਦਾਂ ਹੈ। ਆਹ ਦੇਖੋ ਤੁਹਾਨੂੰ ਮੈਂ ਦੱਸਦਾ, ਆਹ ਵੇਖੋ ਇੱਧਰਲੇ ਬੰਨੇ ਪਿੰਨ ਲੱਗ ਜਾਣੀ। ਆਹ ਦੇਖੋ ਟਾਈਪ ਸੀ ਆ ਜਿਹੜੀ, ਟਾਈਪ ਸੀ ਪਿੰਨ ਜਿਹੜੀ ਇਹਦੇ ਵਿੱਚ ਲੱਗਣੀ ਆ, ਅਤੇ ਗਾੜੀ ਆ ਪਿੰਨ ਜਿਹੜੀ ਇੱਥੇ ਲੱਗ ਕੇ ਨਾਲ ਹੀ ਆ ਇਹਨੂੰ। ਆਹ ਦੇਖੋ ਆਈਫੋਨ ਦੀ, ਉਹਨਾਂ ਦੱਸਿਆ ਹੋਣਾ ਵੀ ਆਹ ਤੁਸੀਂ ਐਕਸਟਰਾ ਲੈ ਸਕਦੇ ਆ। ਆਹ ਦੇਖੋ ਐਕਸਟਰਾ ਆਪਾਂ ਲੈ ਸਕਦੇ ਹਾਂ। ਆਹ ਵੇਖੋ ਟਾਈਪ ਸੀ ਜਿੱਦਾਂ ਦੱਸੀ ਹੋਈ ਉਹਨਾਂ ਨੇ। ਆਹ ਵੇਖੋ ਇੱਥੇ ਲੱਗਣੀ ਟਾਈਪ ਸੀ, ਇੱਥੋਂ ਆ ਘੁੰਮ ਕੇ ਅਤੇ ਮੁੜ ਕੇ ਪਿੰਨ ਜਿਹੜੀ ਇਹ 'ਚ ਲੱਗ ਜਾਣੀ। ਇਹ ਗਾੜੀ ਆਈਫੋਨ ਦੀ ਆਹ ਦੇਖੋ ਬਣੀ ਹੋਈ ਨਾ ਪ੍ਰੋਪਰ ਇਵੇਂ ਆ। ਆਹ ਜਿਹੜੀ ਆ ਉਹ ਦੇਖੋ ਕੂਲਰ ਨਾਲ ਲੱਗਾ ਹੋਇਆ ਹੈ। ਆਹ ਜਿਹੜੀ ਬੁੱਝੀ ਜਿਹੜੀ ਮੈਂ ਤੁਹਾਨੂੰ ਦੱਸਿਆ ਲੌਕ ਹੁੰਦੀ ਹੈ। ਅਤੇ ਆਹ ਸਵਿਚ ਔਨ ਆਫ, ਹਾਂ ਸਵਿਚ ਔਨ ਆਫ ਆਹ ਵੇਖੋ ਦਿੱਤਾ ਹੋਇਆ, ਠੀਕ ਹੈ। ਅਤੇ ਇਹਦੋਂ ਅਗਲਾ, ਅੱਛਾ ਦੂਸਰੇ ਦਾ ਨਹੀਂ ਨਹੀਂ ਇਹ ਸਵਿਚ ਔਨ ਆਫ ਨਹੀਂ ਦਿੱਤਾ ਹੋਇਆ। ਇਹ ਪਤਾ ਨਹੀਂ ਇੰਗਲਿਸ਼ ਵਿੱਚ ਕੀ ਲਿਖਿਆ, ਮੈਨੂੰ ਪੜ੍ਹਨਾ ਨਹੀਂ ਆਉਂਦਾ ਵੀ। ਇਹ ਮੈਂ ਯੂਟਿਊਬ 'ਤੇ ਸਾਰਾ ਵੇਖਾਂਗੇ ਇਹਦੇ ਬਾਰੇ, ਮੈਨੂੰ ਵੀ ਇੰਨੀ ਨੌਲੇਜ ਨਹੀਂ ਹੈ, ਜਿੰਨੀ ਕੁ ਹੈਗੀ ਉਹ ਤੁਹਾਨੂੰ ਮੈਂ ਦੱਸ ਦਿੱਤਾ ਵੀ ਆਹ ਚੀਜ਼ ਇੱਦਾਂ ਹੁੰਦੀ ਹੈ। ਮਤਲਬ ਆਹ ਜਿਹੜੀ ਚੀਜ਼ ਨਾ ਖੰਭ ਜਿਹੇ ਤਾਂ ਲਗਾਏ ਜਾਂਦੇ ਉੱਪਰ ਵੀ ਜਿੱਦਾਂ ਹੁਣ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਹੋਵੇ, ਸ਼ਰਰ ਸ਼ਰਰ ਦੀ ਆਵਾਜ਼ ਆਉਂਦੀ ਨਾ ਫੋਨਾਂ ਵਿੱਚ, ਫਿਰ ਨਹੀਂ ਆਉਂਦੀ ਇਹਦਾ, ਇਹਦੇ ਨਾਲ ਨਹੀਂ ਆਉਂਦੀ। ਬਸ ਆਹ ਇੰਨੀ ਕੁ ਇੰਨਾ ਕੁ ਸਿਸਟਮ ਸੀਗਾ। ਆਹ ਇਹਦਾ ਬੈਗ ਆ, ਇਹਦੇ ਵਿੱਚ ਐਕਸਟਰਾ ਸਮਾਨ ਜਿੱਦਾਂ ਆਹ ਚੀਜ਼ਾਂ ਨੇ ਇਹ ਰੱਖੀਆਂ ਜਾਂਦੀਆਂ ਇਹਦੇ ਵਿੱਚ ਇੱਥੇ।
ਓਏ ਭਲਵਾਨ ਹੋਇਆ ਬਾਜੀਆਂ ਕਿੱਦਾਂ ਪਾਉਣ ਡਿਆ ਆਵੇ। ਖੋਲ ਲੈ, ਖੋਲ ਲੈ, ਖੋਲ ਕੇ ਵੇਖ ਚੰਗੇ ਆ। ਖੋਲ। ਹਾਂ, ਸ਼ਾਬਾਸ਼ ਏ। ਖੋਲ।
ਕਿਹੜੇ ਪਾਸੇ ਆ?
ਹਾਂ ਵੇ ਇਧਰੋਂ, ਹਾਂ ਖੋਲੋ ਨਾ। ਨਹੀਂ ਹਾਂ ਜੀ,
ਅੱਛਾ।
ਠੀਕ ਆ।
ਹਾਂ, ਏਦਾਂ ਕਰਕੇ ਲਾਇਆ ਹੋਣਾ ਹਨਾ।
ਹਾਂ ਹਾਂ, ਇਹ ਵਧੀਆ ਵਾਲੇ।
ਇਹ ਤਿੰਨ ਜਣੇ ਵਰਤਣ ਵਾਲੇ।
ਹਾਂ, ਦੋ ਜਣੇ, ਦੋ ਜਣੇ, ਇੱਕ ਫੋਨ ਨੂੰ ਲੱਗਣਾ ਹੁੰਦਾ, ਇੱਕ ਮੋਬਾਈਲ ਨੂੰ ਲੱਗਣਾ।
ਅੱਛਾ ਅੱਛਾ।
ਹਾਂ, ਠੀਕ ਹੈ।
ਵਧੀਆ।
ਡੈਡੀ ਵੇਖਣ ਡਿਆ ਪੱਲੀ ਸਾਈਡ ਤੋਂ।